ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਨਾਮ ਹੈਪੀ ਔਲਖ ਫਿਰੋਜ਼ਪੁਰ ਤੋਂ। ਅੱਜ ਪਿੰਡ ਗਿੱਲਾਂ, ਡਿਸਟ੍ਰਿਕਟ ਜਲੰਧਰ ਦੇ ਵਿੱਚ ਬਾਈ ਆਪਣਾ ਅਮਰਜੀਤ ਸਿੰਘ ਗਿੱਲ, ਇਹਨਾਂ ਦੇ ਖੇਤ ਦੇ ਵਿੱਚ ਕੁਝ ਟਾਈਮ ਪਹਿਲਾਂ ਇਹਨਾਂ ਨੂੰ ਆਪਾਂ ਨੇਚਰ ਲਾਈਫ ਦੇ ਆਰਗੈਨਿਕ ਪ੍ਰੋਡਕਟ ਜਿਹੜੇ ਮੱਕੀ ਦੀ ਫਸਲ ਦੇ ਉੱਪਰ ਇਸਤੇਮਾਲ ਕਰਵਾਏ ਸੀਗੇ, ਬਹੁਤ ਸੋਹਣੇ ਰਿਜ਼ਲਟ ਮਿਲੇ ਆ, ਜਿਹਦੇ ਵਿੱਚ ਇਹਨਾਂ ਦਾ ਜਿਹੜਾ ਚੰਗੀ ਕੁਆਲਿਟੀ, ਯੂਰੀਆ ਵੀ ਘਟਿਆ ਤੇ ਦੂਜੇ ਨੰਬਰ ਤੇ ਕੁਆਲਿਟੀ ਵੀ ਪੈਦਾ ਹੋਈ ਆ। ਬਾਕੀ ਬਾਈ ਜੀ ਆਪਦੇ ਜ਼ਬਾਨੀ ਦੱਸਣਗੇ ਕਿਵੇਂ ਰਿਜ਼ਲਟ ਰਿਹਾ। ਹਾਂਜੀ ਬਾਈ ਜੀ।
ਬਹੁਤ ਹੀ ਵਧੀਆ ਇਹ ਰਿਜ਼ਲਟ ਰਿਹਾ ਜੀ।
ਠੀਕ ਆ।
ਔਰ ਆਰਗੈਨਿਕ ਵਰਤਣ ਤੇ।
ਹਾਂਜੀ।
ਤੇ ਅਸੀਂ ਅੱਗੇ ਤੋਂ ਵੀ ਝੋਨੇ ਦੇ ਯਾਨੀ ਕਿ ਇਹ ਚੀਜ਼ ਵਰਤਾਂਗੇ।
ਹਾਂਜੀ।
ਕਿਉਂਕਿ ਇਹਦੇ ਨਾਲ ਬਹੁਤ ਫਾਇਦੇ ਹੋਏ ਆ ਤੇ ਫਸਲ ਦਾ ਰਿਜ਼ਲਟ ਵੀ ਤੇ ਵਧੀਆ ਰਿਹਾ ਜੀ।
ਤੇ ਕਿੰਨੇ ਏਕੜ ਤੇ ਆਪਣਾ ਇਸਤੇਮਾਲ ਕੀਤਾ ਸੀਗਾ?
ਇਹ ਜੀ 40 ਤੋਂ 50 ਏਕੜ ਤੇ ਕੀਤਾ।
40 ਤੋਂ 50 ਏਕੜ, ਠੀਕ ਆ।
ਹਾਂਜੀ।
ਵੀ ਵਧੀਆ ਤੁਹਾਡੇ ਅਕੋਰਡਿੰਗ ਜਿਵੇਂ ਮਤਲਬ ਪੂਰੀ ਕੁਆਲਿਟੀ ਬਣੀ ਆ, ਫਸਲ ਬਹੁਤ ਵਧੀਆ ਤਿਆਰ ਹੋਈ ਆ।
ਜਿਨ੍ਹਾਂ ਲਾਗੇ ਵੀ ਫਸਲ ਬੀਜੀ ਆ ਨਾ, ਉਹ ਵੀ ਪੁੱਛਦੇ ਆ ਵੀ ਕਿਹੜੀ ਚੀਜ਼ ਐਤਕੀ ਵਰਤੀ ਆ।
ਹਾਂਜੀ ਹਾਂਜੀ। ਓਕੇ।
ਤੇ ਇਸ ਕਰਕੇ ਬਹੁਤ ਸੋਹਣਾ ਰਿਜ਼ਲਟ ਆਇਆ ਜੀ।
ਠੀਕ ਆ।
ਅੱਗੇ ਤੋਂ ਝੋਨੇ
ਕਹਿਣ ਦਾ ਮਤਲਬ ਤੁਹਾਨੂੰ ਪੂਰੀ ਸੰਤੁਸ਼ਟੀ ਆ ਵੀ ਤੁਹਾਨੂੰ ਲੱਗਾ ਵੀ ਜੇ ਆਪਾਂ ਆਰਗੈਨਿਕ ਵਾਲੇ ਪਾਸੇ ਆਏ ਆ ਤੇ ਜ਼ਹਿਰ ਤੋਂ ਆਪਾਂ ਰਹਿਤ ਖੇਤੀ ਕੀਤੀ ਆ ਤੇ ਉਹਦੇ 'ਚ ਆਪਣਾ ਫਾਇਦਾ ਹੀ ਹੈ, ਨੁਕਸਾਨ ਨਹੀਂ ਹੋਇਆ ਕੋਈ?
ਨਹੀਂ ਨਹੀਂ, ਫਾਇਦਾ ਜੀ, ਫਾਇਦਾ।
ਹਾਂਜੀ ਹਾਂਜੀ।
ਫਾਇਦਾ, ਹਾਂਜੀ।
ਚਲੋ ਠੀਕ ਆ ਬਾਈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।